1,04,000 ਰੁਪਇਆ ਦਿਖਾ ਦਿਓ ਸਕਰੀਨ
1,04,000 ਬਾਈ, ਮਹੀਨੇ ਦਾ?
ਇੱਕ ਮਹੀਨੇ ਦਾ ਵੀਰੇ।
ਯਾਰ, ਇਹ ਤਾਂ ਮੁਲਾਜ਼ਮਾਂ ਤੋਂ ਵੱਧ ਤਨਖਾਹ ਲਈ ਜਾਂਦਾ। ਬੇਰੁਜ਼ਗਾਰੋਂ, ਵਿਹਲੇ ਹੋ, ਕੰਮ ਨਹੀਂ ਬਣਦਾ, ਨੌਕਰੀ ਨਹੀਂ ਮਿਲੀ, ਕੋਈ ਚੱਕਰ ਨਹੀਂ ਯਾਰ। ਇੱਥੇ ਜਦੋਂ ਤੁਸੀਂ ਅੰਦਰ ਆ ਕੇ ਤੁਹਾਨੂੰ ਪੈਸੇ ਬਣਨੇ ਸ਼ੁਰੂ ਹੋ ਜਾਣਗੇ। ਆਪਾਂ ਬੰਦਿਆਂ ਨੂੰ ਵੀ ਪੁੱਛਾਂਗੇ, ਸਰਾਂ ਨਾਲ ਗੱਲ ਬਾਅਦ ਚ ਕਰਾਂਗੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਈ, ਇਹ ਤੁਹਾਨੂੰ ਪੈਸੇ ਬਣੇ ਨੇ?
ਹਾਂਜੀ, ਹਾਂ।
ਆਇਓ ਅੱਗੇ, ਕੈਮਰਾ ਲੈ ਕੇ ਬਾਈ ਵੀ ਦਿਖਾ ਦਿਓ। ਕਿੰਨੇ ਰੁਪਏ ਬਣੇ ਨੇ ਵੀਰੇ?
ਵੀਰੇ, 10,000 ਰੁਪਈਆ।
10,000 ਰੁਪਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਕਿੰਨਾ ਪ੍ਰੋਫਿਟ ਆ ਜੀ?
ਭਾਜੀ, ਮੇਰਾ 1300।
ਲੈ ਵੀ ਮਿੱਤਰੋ, ਡੇਲੀ ਰੋਜ਼ ਰੋਜ਼ ਦੀ ਕੰਮ ਹੁੰਦਾ, ਰੋਜ਼ ਰੋਜ਼ ਦਾ। ਆਪਾਂ ਅੱਗੇ ਬੰਦੇ ਨਾਲ ਫਿਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਬਾਈ, ਇਹ ਕੀ ਚੀਜ਼ ਹੈ? ਮੈਂ ਦੱਸਿਆ ਜੇ ਵਿਹਲੇ ਬੇਰੁਜ਼ਗਾਰੋਂ, ਡਰੋ ਨਾ, ਨੌਕਰੀ ਨਹੀਂ ਹੈ, ਕੋਈ ਚੱਕਰ ਨਹੀਂ।
ਵੀਰੇ, ਇਹ ਸਟਾਕ ਮਾਰਕੀਟ ਆ, ਸ਼ੇਅਰ ਮਾਰਕੀਟ ਬੋਲਦੇ ਨੇ ਆਪਾਂ।
ਹਾਂ। ਹਾਂਜੀ। ਇਹ ਮੰਨ ਲਓ ਕੀ ਪ੍ਰੋਸੈਸ ਹੈ, ਕਿੰਨੇ ਟਾਈਮ ਦਾ, ਜਿਵੇਂ ਸਟੂਡੈਂਟ ਬੈਠੇ ਨੇ ਨਵੇਂ ਹਨਾ, ਕਿਵੇਂ ਸਟਾਰਟ ਹੁੰਦਾ
ਇੱਕ ਮਹੀਨੇ ਦਾ ਕੋਰਸ ਆ ਵੀਰੇ। ਇੱਕ ਮਹੀਨੇ ਵਿੱਚ ਸਿੱਖ ਕੇ ਫਿਰ ਬਾਅਦ ਦੇ ਵਿੱਚ ਕੰਮ ਕਰਕੇ ਕਮਾ ਸਕਦੇ ਨੇ।
ਠੀਕ ਆ। ਮੰਨ ਲਓ ਇਹ ਕੰਮ ਘਰੇ ਬਹਿ ਕੇ ਹੀ ਸਿੱਖ ਸਕਦਾ ਹੈ?
ਘਰੇ ਬਹਿ ਕੇ ਆਨਲਾਈਨ ਵੀ ਸਿੱਖ ਸਕਦੇ ਹੋ, ਉਰੇ ਆ ਕੇ ਵੀ ਸਿੱਖ ਸਕਦੇ ਹੋ।
ਠੀਕ ਆ। ਇਹਦਾ ਫਾਇਦਾ ਕੀ ਹੈ ਬਈ? ਮੰਨ ਲਓ ਕਿੰਨੇ ਕਿੰਨੇ ਕੁ ਰੁਪਈਏ ਬਣਦੇ ਨੇ, ਜਿਵੇਂ ਦੱਸ ਸਕਦੇ?
ਫਾਇਦਾ ਤਾਂ ਤੁਸੀਂ ਜਿੰਨੀ ਕੈਪੀਟਲ ਲਾਉਣੇ ਹੋ ਉਹਦੇ ਬੇਸ ਤੇ ਬਣਦਾ। ਜਿਵੇਂ ਹੁਣ ਉਹਨਾਂ ਦਾ ਚੈੱਕ ਕਰਿਆ, ਮੁੰਡੇ ਨਵੇਂ ਨੇਗੇ, ਉਹਨਾਂ ਨੂੰ 1600 ਬਣਿਆ, ਉਹਨੂੰ 10,000 ਬਣਿਆ। ਤੁਹਾਡਾ ਕਿੰਨਾ ਪ੍ਰੋਫਿਟ ਆ? 1,04,000 ਰੁਪਇਆ।
1,04,000।
ਦਿਖਾ ਦਿਓ ਸਕਰੀਨ।
ਬਾਈ, ਮਹੀਨੇ ਦਾ?
ਇੱਕ ਮਹੀਨੇ ਦਾ ਵੀਰੇ।
ਯਾਰ, ਇਹ ਤਾਂ ਮੁਲਾਜ਼ਮਾਂ ਤੋਂ ਵੱਧ ਤਨਖਾਹ ਲਈ ਜਾਂਦਾ। ਤੇ ਬਾਈ, ਕਿੰਨਾ ਕੁ ਔਖਾ ਕੰਮ ਆ ਇਹ?
ਬਹੁਤ ਸੌਖਾ ਵੀਰੇ, ਬਹੁਤ। ਸਰ ਬਹੁਤ ਵਧੀਆ ਸਮਝਾਉਂਦੇ ਨੇ।
ਠੀਕ ਹੈ।
ਹਾਂ, ਇਹ ਇੱਕ ਮਹੀਨੇ ਦੇ ਅੰਦਰ ਸਾਰਾ ਕੋਰਸ ਆ ਜਾਂਦਾ ਗਾ।
ਠੀਕ ਹੈ। ਸਰ, ਮੰਨ ਲਾ ਆਪਾਂ ਮਿਲ ਕਿੱਥੇ ਸਕਦੇ ਹਾਂ ਜੀ ਇਹ, ਤੁਹਾਨੂੰ ਕਹਿ ਸਕਦੇ ਹਾਂ?
ਲੌਂਗੋਵਾਲ ਮੇਨ ਬੱਸ ਸਟੈਂਡ ਤੇ ਦਫ਼ਤਰ ਆ, ਮੋਗੇ ਵੀ ਬੱਸ ਸਟੈਂਡ ਦੇ ਕੋਲੇ ਦਫ਼ਤਰ ਆ।
ਠੀਕ ਹੈ। ਨਾਲ ਦੀ ਨਾਲ ਇੱਕ ਬਾਈ ਹੋਰ ਪੁੱਛ ਲਈ।
ਭਾਈ, ਅਸੀਂ ਸਟਾਕ ਲਏ ਸੀ ਮੈਂ ਤੇ ਬਾਈ ਨੇ।
ਹਾਂਜੀ।
ਤੇ ਸਾਨੂੰ ਪ੍ਰੋਫਿਟ ਚੱਲ ਰਿਹਾ ਉਹਨਾਂ 'ਚ।
ਕਿੰਨਾ ਬਾਈ ਪ੍ਰੋਫਿਟ ਆ?
ਪ੍ਰੋਫਿਟ ਫਿਲਹਾਲ ਤਾਂ ਹਾਲੇ 1500 ਹੈ ਜੀ।
ਠੀਕ ਹੈ ਬਾਈ, ਬਹੁਤ ਆ ਯਾਰ ਮਿੱਤਰੋ, ਮੈਂ ਇਹ ਕਹਿ ਸਕਦਾ। ਤੇ ਬਾਈ, ਮੰਨ ਲਾ 2026 ਚੜ੍ਹਨ ਵਾਲਾ, ਲੋਕ ਹਲੇ ਵੀ ਵਿਹਲੇ ਬੈਠੇ ਨੇ ਹਨਾ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ?
ਜਿਨ੍ਹਾਂ ਨੇ 2025 ਘਰੇ ਬੈਠੇ ਨੇ, ਇਸੇ ਹੋਪ ਦੇ ਵਿੱਚ ਲੰਘਾਤਾ ਵੀ ਅਸੀਂ ਕੋਈ ਨਾ ਕੋਈ ਨਵਾਂ ਬਿਜ਼ਨਸ ਕਰਨਾ, ਪਰ ਕਰ ਨਹੀਂ ਸਕੇ, ਤਾਂ 2026 ਲੰਘਾਉਣ ਤੋਂ ਪਹਿਲਾਂ ਤੁਸੀਂ 1 ਦਸੰਬਰ ਤੋਂ ਆਪਣੀਆਂ ਕਲਾਸਾਂ ਸਟਾਰਟ ਹੋ ਰਹੀਆਂ ਨੇ।
ਠੀਕ ਹੈ।
ਆਨਲਾਈਨ ਤੇ ਆਫਲਾਈਨ, ਕਿਤੇ ਵੀ ਬੈਠਾ ਸਿੱਖ ਸਕਦਾਗਾ। ਸਕਰੀਨ ਤੇ ਆਪਾਂ ਨੰਬਰ ਚਲਾ ਦਿੰਨੇ ਆ, ਸਾਡੇ ਨਾਲ ਟੀਮ ਨਾਲ ਕੰਟੈਕਟ ਕਰਕੇ ਸੀਟ ਬੁੱਕ ਕਰਾ ਸਕਦੇ ਹੋ। ਦੋਨੋਂ ਤਰੀਕੇ ਨਾਲ ਸਿੱਖ ਸਕਦੇ ਹੋ, ਆਫਲਾਈਨ ਤੇ ਆਨਲਾਈਨ।
ਲੈ ਵੀ ਮਿੱਤਰੋ, ਇੰਨੇ ਦਿਨ ਤੁਹਾਨੂੰ ਸਲਾਹ ਕਰਨ ਨੂੰ ਦੇਤੇ, ਵੈਸੇ ਸਲਾਹ ਕਰਨ ਲਈ ਇਹਦੇ ਵਿੱਚ ਕੋਈ ਗੱਲ ਨਹੀਂ। ਤੇ ਉਹ ਨਵੇਂ ਮੁੰਡੇ ਬੈਠੇ ਨੇ, ਜਦੋਂ ਨੂੰ ਤੁਸੀਂ ਸਲਾਹ ਕਰੋ ਨਾ, ਉਦੋਂ ਨੂੰ ਬਾਈ ਉਹ ਕਾਮਯਾਬ ਹੋ ਜਾਣਗੇ।
ਜ਼ਰੂਰ ਵੀਰੇ, ਜੇ ਸਾਡੇ ਸਿਖਾਏ ਮੁਤਾਬਕ ਚੱਲਣਗੇ ਤਾਂ।
ਜੀ। ਤੇ ਮੇਨ ਕਾਰਨ ਬਈ ਇਹਦੇ ਵਿੱਚ ਲੋਕ ਡਰਦੇ ਨੇ ਵੀ ਯਾਰ ਕੋਈ ਧੋਖਾ ਨਾ ਹੋ ਜੇ, ਮੰਨ ਲਓ ਵੀ ਫਸ ਨਾ ਜਾਏ, ਗਲਤ ਨਾ ਕੰਮ ਹੋ ਜੇ, ਉਹ ਕੀ ਹੈ ਵੀ ਸਿੱਖਦੇ ਨਹੀਂ?
ਜਿਹੜੇ ਬਿਨਾਂ ਸਿੱਖੇ ਤੋਂ ਕਰ ਰਹੇ ਨੇ ਜਾਂ ਫਿਰ ਇਹੋ ਜਿਹੇ ਪਰਸਨ ਕੋਲੇ ਚਲੇ ਜਾਂਦੇ ਨੇ ਜਿਹੜਾ ਹਜੇ ਆਪ ਹੀ ਮਾਰਕੀਟ ਵਿੱਚ 2-4 ਮਹੀਨੇ ਹੋਏ ਨੇ ਕੰਮ ਕਰਦੇ ਨੂੰ, ਤਾਂ ਉਹ ਸਿਖਾ ਰਿਹਾ ਹੈਗਾ, ਉੱਥੇ ਗਲਤੀਆਂ ਕਰ ਜਾਂਦੇ ਨੇ
ਤੇ ਮੈਂ ਇਹ ਗੱਲ ਕਹਿਦਾ, ਜੇ ਤੁਸੀਂ ਇੱਥੇ ਇਹਨਾਂ ਕੋਲੋਂ ਸਿੱਖ ਕੇ ਕਰੋਗੇ ਤਾਂ ਪੈਸੇ ਬਣ ਜਾਣਗੇ।
ਜ਼ਰੂਰ ਬਣ ਜਾਣਗੇ।
ਲੱਗ ਜਾਣਗੇ।
ਜ਼ਰੂਰ, ਜ਼ਰੂਰ।
ਪਰਮਾਨੈਂਟ?
ਹਾਂਜੀ, ਹਾਂਜੀ।
ਪੱਕੇ?
ਪੱਕੇ ਜੀ।
ਖਾਤੇ 'ਚ ਆਉਣਗੇ?
ਖਾਤੇ 'ਚ ਹੀ ਆਉਣਗੇ ਵੀਰੇ।
ਲੈ ਵੀ ਮਿੱਤਰੋ, ਸ਼ੇਅਰ ਕਰ ਦਿਓ, ਇਹ ਵੀ ਇੱਕ ਕਾਮਯਾਬ ਹੋਇਆ ਇਨਸਾਨ ਆ ਮਨਪ੍ਰੀਤ, ਸਾਡੇ ਲੋਕਲ ਹੀ ਆ ਲੋਹਾ ਖੇੜੇ ਤੋਂ, ਮੈਂ ਤਾਂ ਵੀਡੀਓ ਪਾਈ ਆ। ਬਾਈ, ਕੀ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਸੋਚਣਗੇ?
ਵੀਰੇ ਦੇਖੋ, ਸੋਚ ਕੇ ਤਾਂ ਉਹਨਾਂ ਨੇ ਪਹਿਲਾਂ ਸਾਲ ਪੂਰਾ ਲੰਘਾ ਲਿਆ, ਜੇ ਫਿਰ ਵੀ ਸੋਚਣਾਗਾ ਉਹ ਅਗਲੇ ਦੀ ਮਰਜ਼ੀ ਆ। ਆਪਾਂ 1 ਤਰੀਕ ਤੋਂ ਬੈਚ ਸਟਾਰਟ ਆ, ਜਿਹੜੇ ਆਉਣਾ ਚਾਹੁੰਦੇ ਨੇ ਆ ਸਕਦੇ ਨੇ।
ਠੀਕ ਹੈ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ, ਤੁਹਾਡੇ ਵੀ ਭਲੇ ਲਈ ਹੈ, ਤੁਹਾਡੇ ਰਿਸ਼ਤੇਦਾਰ ਭੈਣ ਭਾਈਆਂ ਦੇ ਵੀ ਭਲੇ ਤੇ ਬੇਰੁਜ਼ਗਾਰ ਵਿਦਿਆਰਥੀ ਦਾ ਖਾਸ ਕਰਕੇ ਭਲੇ ਲਈ ਹੈ। ਧੰਨਵਾਦ ਵੀਰੇ।
ਧੰਨਵਾਦ।